ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਪਿਆਰਿਓ, ਜ਼ਿੰਦਗੀ ਦੀ ਗਤੀ, ਜ਼ਿੰਦਗੀ ਦਾ ਧੁਰਾ, ਜ਼ਿੰਦਗੀ ਦੇ ਧੁਰੇ ਦੁਆਲੇ ਘੁੰਮਦੀ ਬਚਪਨ, ਜਵਾਨੀ ਅਤੇ ਬੁਢੇਪੇ ਦੀ ਗੱਲਬਾਤ ਜੋ ਆਪ ਜੀ ਨਾਲ ਸਾਂਝੀ ਕਰੀਏ। ਚੜ੍ਹਦੀ ਜਵਾਨੀ ਦੇ ਵੀਹ ਸਾਲ ਪਤਾ ਹੀ ਨਹੀਂ ਲੱਗਾ ਕਦੋਂ ਮੌਜ ਮਸਤੀ ਦੇ ਵਿੱਚ ਹਵਾ ਹੋ ਗਏ। ਫਿਰ ਜਦੋਂ ਜ਼ੋਰ ਪਿਆ ਤੇ ਸ਼ੁਰੂ ਹੋਇਆ ਰੁਜ਼ਗਾਰ ਲੱਭਣ ਦਾ ਨਾ ਮੁੱਕਣ ਵਾਲਾ ਸੰਘਰਸ਼। ਚੰਗੀ ਮਾੜੀ, ਕੱਚੀ ਪੱਕੀ, ਸਰਕਾਰੀ ਪ੍ਰਾਈਵੇਟ ਜਿਹੜੀ ਵੀ ਮਿਲ ਜਾਏ, ਇਸ ਕੱਧੀ ਗੇੜ ਚੋਂ ਲੰਘਦੇ ਹੋਏ ਨੂੰ ਮਿਲਿਆ ਤਨਖਾਹਾਂ ਦਾ ਪਹਿਲਾ ਚੈੱਕ ਜਦੋਂ ਪਹਿਲੀ ਵਾਰ ਬੈਂਕ ਵਿੱਚ ਜਮ੍ਹਾਂ ਹੋ ਗਿਆ ਤਾਂ ਫਿਰ ਸ਼ੁਰੂ ਹੋ ਗਈ ਬੈਂਕ ਅਕਾਊਂਟ ਵਿੱਚ ਸਿਫਤਾਂ ਸਿਫਰਾਂ ਜੋੜਨ ਦੀ ਨਾ ਮੁੱਕਣ ਵਾਲੀ ਕਾਲੀ ਮੱਸਿਆ। ਰੋਜ਼ ਸਵੇਰੇ ਇਹ ਸੋਚ ਕੇ ਉੱਠਦਾ, ਅੱਜ ਕੋਈ ਐਸਾ ਕੰਮ ਕਰਨਾ ਹੈ ਕਿ ਬੈਂਕ ਵਿੱਚ ਪਈ ਪੂੰਜੀ ਦੇ ਸੱਜੇ ਪਾਸੇ ਇੱਕ ਸਿਫਰ ਹੋਰ ਜੁੜ ਜਾਵੇ। ਇਸੇ ਚੱਕਰ ਵਿੱਚ ਯਾਰਾਂ ਦੋਸਤਾਂ ਦੇ ਨਾਲ ਸਤਾਈ ਸਾਲ ਪੂਰੇ ਹੋਣ ਵਾਲਾ ਗੇੜ ਕੱਟ ਦਿੱਤਾ। ਫਿਰ ਵਿਹੜੇ ਵਿਆਹ ਦਾ ਗਾਉਣ ਧਰਿਆ ਗਿਆ। ਨੌਕਰੀ ਕਰਦੀ ਚੰਨ ਵਰਗੀ ਵਹੁਟੀ ਨੇ ਆਣ ਘਰ ਦੀਆਂ ਬਰੂਹਾਂ ਟੱਪੀਆਂ। ਖੁਸ਼ੀ ਦੂਣ ਸਵਾਈ ਹੋ ਗਈ, ਕਿਉਂਕਿ ਸੱਜੇ ਪਾਸੇ ਵਾਲੀਆਂ ਸਿਫਰਾਂ ਹੋਰ ਦੁੱਗਣੀ ਰਫ਼ਤਾਰ ਨਾਲ ਵਧਣੀਆਂ ਸ਼ੁਰੂ ਹੋ ਗਈਆਂ। ਪਹਿਲੇ ਚਾਰ ਪੰਜ ਸਾਲ ਖੁਸ਼ੀਆਂ ਖੇੜਿਆਂ ਦੇ ਪਰੀ ਲੋਕ ਵਿੱਚ ਘੁੰਮਦਿਆਂ ਪਤਾ ਹੀ ਨਹੀਂ ਲੱਗਾ ਕਦੋਂ ਨਿਕਲ ਗਏ। ਫਿਰ ਵਿਹੜੇ ਵਿੱਚ ਇੱਕ ਬੱਚੇ ਦੀ ਕਿਲਕਾਰੀ ਗੂੰਜੀ, ਲੱਗਾ ਸੱਤਾਂ ਜਹਾਨਾਂ ਦੀ ਖੁਸ਼ੀ ਝੋਲੀ ਵਿੱਚ ਪੈ ਗਈ ਹੋਵੇ। ਸਾਰਾ ਕੁਝ ਨਿਆਣਿਆਂ ਦੇ ਪੰਘੂੜੇ 'ਤੇ ਕੇਂਦਰਿਤ ਹੋ ਗਿਆ। ਇਕੱਠੇ ਖਾਣਾ ਪੀਣਾ, ਬੋਲਣਾ, ਗੱਲਾਂ ਕਰਨੀਆਂ, ਦੁੱਖ ਸੁੱਖ ਸਾਰਾ ਕੁਝ ਬਹੁਤ ਹੱਦ ਤੱਕ ਘੱਟ ਜਿਹਾ ਹੋ ਗਿਆ। ਗੱਡੀ ਤੇ ਘਰ ਦੀਆਂ ਕਿਸ਼ਤਾਂ, ਸਕੂਲ ਦੀਆਂ ਫੀਸਾਂ, ਪਾਰਟੀ ਦੇ ਖਰਚੇ, ਬੈਂਕ ਵਿੱਚ ਸਿਫਰਾਂ ਵਧਾਉਣ ਵਾਲਾ ਨਾ ਕਦੀ ਮੁੱਕਣ ਵਾਲਾ ਗੇੜ ਚਾਲੂ ਰਿਹਾ। ਕੰਮ ਦੀ ਭੱਠੀ ਵਿੱਚ ਸੂਹੇ ਰੰਗ ਦਾ ਜੋਬਨ ਵੀ ਧੁਆਖਿਆ ਗਿਆ। ਮੈਂ ਕੋਹਲੂ ਦਾ ਬਲਦ ਬਣਿਆ। ਸਵੇਰੇ ਘਰੋਂ ਨਿਕਲਦਾ, ਹਨੇਰੇ ਹੋਏ ਲਾਸ਼ ਵਾਂਗੂ ਘਰ ਬਣ ਕੇ ਮੁੜਦਾ। ਫਿਰ ਇਸੇ ਜਾਗੋ ਮੀਟੀ ਵਿੱਚ ਪਤਾ ਨਹੀਂ ਲੱਗਾ ਜ਼ਿੰਦਗੀ ਦੇ ਸੈਂਤੀ ਸਾਲ ਇਤਿਹਾਸ ਹੋ ਗਏ। ਘਰ ਵਿੱਚ ਹਰ ਸੁੱਖ ਸਹੂਲਤ ਮੌਜੂਦ ਸੀ, ਫਿਰ ਵੀ ਸਵੇਰੇ ਫਿਕਰਾਂ ਦੀ ਪੰਡ ਲੈ ਕੇ ਉੱਠਦਾ।
ਰਾਤ ਨੂੰ ਸੋਚਾਂ ਦੇ ਬੱਦਲ, ਕਿੰਨੀ ਦੇਰ ਨੀਂਦਰ ਨਾ ਪੈਂਦੀ। ਕਈ ਵਾਰ ਬਿਨਾਂ ਗੱਲ ਤੋਂ ਸ਼ੁਰੂ ਹੁੰਦੀ ਆਪਸੀ ਬਹਿਸ ਵੱਡੇ ਝਗੜੇ ਵਿੱਚ ਬਦਲ ਜਾਂਦੀ। ਬੋਲ ਚਾਲ ਘਟਦੀ, ਅੰਦਰ ਦਾ ਖਾਲੀਪਣ ਵੱਧਦਾ ਗਿਆ। ਉਹ ਗੱਲ ਗੱਲ 'ਤੇ ਚਿੜ ਜਾਂਦੀ। ਮੈਂ ਗ੍ਰਹਿਸਤੀ ਦੀ ਗੱਡੀ ਲੀਹੇ ਪਈ ਰਹਿਣ ਖਾਤਰ ਚੁੱਪ ਵੱਟਣ ਦੀ ਆਦਤ ਜਿਹੀ ਪਾ ਲਈ। ਅਚਾਨਕ ਵਿਆਹ ਦੀ ਦਸਵੀਂ ਵਰ੍ਹੇਗੰਢ ਵੀ ਰੇਲ ਦੇ ਨਿੱਕੇ ਜਿਹੇ ਟੇਸ਼ਨ ਵਾਂਗ ਆਈ ਤੇ ਲੰਘ ਗਈ। ਨਿੱਕਾ ਬਾਲ ਹੁਣ ਸਿਆਣਾ ਹੋ ਗਿਆ। ਉਹ ਵੀ ਕੁਝ ਕੁਝ ਆਪਣੇ ਆਪ ਵਿੱਚ ਰਹਿਣ ਲੱਗ ਪਿਆ। ਮਿੱਠੀ ਜਿਹੀ ਤਸੱਲੀ ਇਹ ਸੀ, ਬੈਂਕ ਦੀਆਂ ਸਿਫਰਾਂ ਅਜੇ ਵੀ ਪੂਰੀ ਰਫ਼ਤਾਰ ਨਾਲ ਵਧ ਰਹੀਆਂ ਸਨ। ਇੱਕ ਦਿਨ ਇਕੱਲਾ ਬੈਠਾ ਪੁਰਾਣੇ ਦਿਨ ਯਾਦ ਕਰਕੇ ਕੋਲੋਂ ਲੰਘਦੀ ਨਾਲ ਦੀ ਦਾ ਹੱਥ ਫੜ ਲਿਆ, ਆਖਿਆ, ਆ ਘੜੀ ਕੁ ਮੇਰੇ ਲਈ ਵੀ ਬੈਠ, ਗੱਲਾਂ ਕਰੀਏ, ਦੁੱਖ ਫਰੋਲੀਏ। ਨਾਲ ਹੀ ਗੁਜ਼ਾਰਿਸ਼ ਕੀਤੀ ਕਿ ਚੱਲ ਅੱਜ ਬਾਹਰ ਕਿਤੇ ਚੱਲਦੇ ਹਾਂ, ਰੌਲੇ ਰੱਪੇ ਤੋਂ ਦੂਰ ਇਕਾਂਤ ਵਿੱਚ ਸੋਹਣੇ ਰੱਬ ਦੀ ਕੁਦਰਤ ਦਾ ਆਨੰਦ ਮਾਣਦੇ ਹਾਂ। ਅੱਗੋਂ ਖਿਝੀ ਹੋਈ ਨੇ ਮੁੜ੍ਹਕਾ ਪੂੰਝਿਆ, ਆਖਣ ਲੱਗੀ, ਸਕੂਲ ਦੇ ਪੇਪਰਾਂ ਦਾ ਲੱਗਾ ਢੇਰ ਕੌਣ ਚੈੱਕ ਕਰੂ? ਮੈਥੋਂ ਨਹੀਂ ਕਰਾਈ ਜਾਂਦੀ ਰੋਜ਼-ਰੋਜ਼ ਦੀ ਕੁੱਤੇ ਖਾਣੀ। ਸਾਰਾ ਕਿਚਨ ਠੀਕ ਹੋਣ ਵਾਲਾ ਹੈ, ਤੁਹਾਨੂੰ ਰੁਮਾਨ ਸੁੱਝ ਰਿਹਾ ਹੈ। ਗੁੱਸੇ ਨਾਲ ਹੱਥ ਛੁਡਾਇਆ, ਤੁਰਦੀ ਬਣੀ। ਨਿੱਕਾ ਜਿਹਾ ਸੁਪਨਾ ਚਕਨਾ ਚੂਰ ਹੋ ਗਿਆ। ਫੇਰ ਚਿੱਠੀ ਵੰਡਦੇ ਡਾਕੀਏ ਵਾਂਗ ਇੱਕ ਦਿਨ ਜ਼ਿੰਦਗੀ ਦੇ ਪੰਤਾਲੀਵੇਂ ਸਾਲ ਨੇ ਆਣ ਦਸਤਕ ਦਿੱਤੀ। ਐਨਕ ਲੱਗ ਗਈ, ਵਾਲ ਕਾਲੇ ਕਰਨ ਲਈ ਡਾਈਆਂ ਦੇ ਢੇਰ ਲੱਗ ਗਏ। ਕਿਸੇ ਵੇਲੇ ਅੰਗੂਰੀ ਭਾ ਮਾਰਦੀ ਚਮੜੀ ਕਿਸ਼ਮਿਸ਼ ਦਾ ਮੇਵਾ ਬਣਨੀ ਸ਼ੁਰੂ ਹੋ ਗਈ। ਨਾਲ ਹੀ ਸ਼ੁਰੂ ਹੋ ਗਏ ਡਾਕਟਰਾਂ ਦੇ ਨਾ ਮੁੱਕਣ ਵਾਲੇ ਚੱਕਰ। Blood pressure, sugar, cholesterol, dieting ਦੇ ਝਮੇਲਿਆਂ ਨਾਲ ਗੂੜ੍ਹੀ ਯਾਰੀ ਪੈ ਗਈ। ਫਿਰ ਅਜੇ ਬੇਟੇ ਦਾ ਕਾਲਜ ਮੁੱਕਿਆ ਹੀ ਸੀ, ਇੱਕ ਦਿਨ ਬੂਹਾ ਖੜਕਿਆ। ਡਾਕੀਆ ਸੀ, ਆਖਦਾ, ਮੂੰਹ ਮਿੱਠਾ ਕਰਾਓ, ਵੀਜ਼ਾ ਲੱਗ ਗਿਆ ਏ ਕਾਕੇ ਦਾ। ਮੇਰੇ ਅੰਦਰ ਦਾ ਰੁੱਗ ਭਰਿਆ, ਬਾਹਰੋਂ ਪਲਾਸਟਿਕ ਸਮਾਈਲ। ਫਿਰ ਉਹ ਵੀ ਇੱਕ ਦਿਨ ਖੰਭ ਖਿਲਾਰ ਸੱਤ ਸਮੁੰਦਰ ਪਾਰ ਉਡਾਰੀ ਮਾਰ ਗਿਆ। ਵਿਹੜਾ ਸੁੰਞਾ ਹੋ ਗਿਆ। ਜਿਸ ਵਿਹੜੇ ਵਿੱਚ ਉਸਦੀ ਪਹਿਲੀ ਕਿਲਕਾਰੀ ਵੱਜੀ ਸੀ, ਉਹ ਖਾਣ ਨੂੰ ਪੈਂਦਾ ਸੀ, ਦਿਲ ਵਿੱਚ ਧੂਹ ਪਾਉਣ ਲੱਗਦਾ ਸੀ। ਫੇਰ ਦੋਨੋਂ ਪੰਜਾਹ ਪਚਵੰਜਾ ਵਾਲੇ ਗੇੜ ਵਿੱਚ ਪੈ ਗਏ। ਬੈਂਕਾਂ ਵਿੱਚ ਕਿੰਨੀਆਂ ਸਿਫਰਾਂ ਹੋ ਗਈਆਂ ਨੇ, ਜਾਣਨ ਦੀ ਜਗਿਆਸਾ ਵੀ ਜਾਂਦੀ ਰਹੀ। ਡਾਕਟਰਾਂ ਖਾਣ ਪੀਣ ਦੀ ਮਨਾਹੀ ਕਰ ਦਿੱਤੀ। ਗਲੀ ਵੱਲ ਖੁੱਲ੍ਹਦੀ ਬਾਰੀ ਕੋਲ ਬੈਠੇ ਅਸੀਂ ਦੋਵੇਂ ਸਾਰਾ ਸਾਰਾ ਦਿਨ ਬਸ ਬਾਹਰ ਖੇਡਦੇ ਨਿਆਣਿਆਂ ਵਿੱਚ ਆਪਣਾ ਗੁਆਚਿਆ ਹੋਇਆ ਮਿੱਟੀ ਦਾ ਬਾਵਾ ਲੱਭਦੇ ਰਹਿੰਦੇ। ਇਸੇ ਲੁਕਣ ਮੀਟੀ ਵਿੱਚ ਪਤਾ ਹੀ ਨਹੀਂ ਲੱਗਾ ਕਦੋਂ ਸ਼ਾਮਾਂ ਪੈ ਜਾਂਦੀਆਂ।
ਫੇਰ ਇੱਕ ਦਿਨ ਫੋਨ ਦੀ ਘੰਟੀ ਵੱਜੀ, ਦੌੜ ਕੇ ਫੋਨ ਚੱਕਿਆ। ਦੂਜੇ ਪਾਸੇ ਸੁਪਨਿਆਂ ਦਾ ਸੁਦਾਗਰ ਸੀ। ਅਜੇ ਹਾਲ ਚਾਲ ਹੀ ਪੁੱਛ ਰਿਹਾ ਸਾਂ ਕਿ ਗੱਲ ਵਿਚਾਲਿਓਂ ਕੱਟ ਦਿੱਤੀ। ਦੱਸਣ ਲੱਗਾ, ਡੈਡੀ, ਮੈਂ ਵਿਆਹ ਕਰਵਾ ਲਿਆ ਹੈ ਗੋਰੀ ਦੇ ਨਾਲ, ਪਰ ਸੁਭਾਅ ਦੀ ਬੜੀ ਸੁਭਾਅ ਦੀ ਬਹੁਤ ਚੰਗੀ ਹੈ। ਹੁਣ ਬਾਕੀ ਜ਼ਿੰਦਗੀ ਇੱਥੇ ਹੀ ਰਹੂ। ਬੈਂਕਾਂ ਵਾਲੀਆਂ ਸਿਫਰਾਂ ਕਿਸੇ ਅਨਾਥ ਆਸ਼ਰਮ ਨੂੰ ਦਾਨ ਕਰ ਦੇਵੋ, ਕਿਉਂਕਿ ਮੈਨੂੰ ਹੁਣ ਉਹਨਾਂ ਦੀ ਕੋਈ ਲੋੜ ਨਹੀਂ। ਅਤੇ ਜੇ ਤੁਹਾਨੂੰ ਕੋਈ ਮੁਸ਼ਕਲ ਆਉਂਦੀ ਹੈ, ਤੁਸੀਂ ਵੀ ਇੱਥੇ ਉੱਥੇ ਹੀ ਭਰਤੀ ਹੋ ਜਾਇਓ, ਵਾਪਸ ਆਉਣ ਦੀ ਮਜਬੂਰ ਨਾ ਕਰਿਓ। ਏਡੀ ਵੱਡੀ ਗੱਲ ਸਹਿ ਸੁਭਾਈ ਕਰ ਗਿਆ, ਫੋਨ ਹੱਥੋਂ ਛੁੱਟ ਗਿਆ। ਲੱਗਿਆ ਕੋਈ ਆਪਣਾ ਭਰੇ ਬਾਜ਼ਾਰ ਵਿੱਚ ਲੁੱਟ ਪੁੱਟ ਨੰਗਾ ਕਰਕੇ ਸੁੱਟ ਕੇ ਚਲਾ ਗਿਆ ਹੈ। ਨਾਲ ਦੀ ਨੂੰ ਆਵਾਜ਼ ਮਾਰੀ, ਪਾਠ ਕਰਦੀ ਹੋਈ ਨੱਸੀ ਆਈ। ਕਹਿੰਦੀ, ਕੀ ਹੋਇਆ, ਕਿਸ ਦਾ ਫੋਨ ਸੀ? ਅੱਗੋਂ ਆਖਿਆ, ਕਿਸੇ ਦਾ ਨਹੀਂ। ਫਿਰ ਹੱਥ ਫੜ ਤਰਲਾ ਜਿਹਾ ਕੀਤਾ ਕਿ ਚੱਲ ਅੱਜ ਬਾਹਰ ਚੱਲੀਏ, ਰੌਲੇ ਰੱਪੇ ਤੇ ਖੁਦਗਰਜੀ ਦੇ ਰੇਗਿਸਤਾਨ ਤੋਂ ਕੋਹਾਂ ਦੂਰ। ਅਜੇ ਗੱਲ ਕਰ ਹੀ ਰਿਹਾ ਸਾਂ, ਮੈਨੂੰ ਆਪਣਾ ਸਰੀਰ ਠੰਡਾ ਜਿਹਾ ਹੁੰਦਾ ਜਾਪਿਆ। ਮੇਰਾ ਠੰਡਾ ਸੀਤ ਹੁੰਦਾ ਸਿਰ ਆਪਣੇ ਮੋਢਿਆਂ 'ਤੇ ਰੱਖ ਅੱਥਰੂ ਵਹਾਉਂਦੀ ਹੋਈ ਆਖਣ ਲੱਗੀ, ਚਲੋ ਚੱਲੀਏ। ਕਿੱਥੇ ਚੱਲਣਾ ਹੈ, ਕਿੱਥੇ ਗੱਲਾਂ ਕਰਨੀਆਂ ਨੇ, ਚਲੋ। ਚੱਲਦੇ ਵੀ ਨਹੀਂ, ਬੋਲਦੇ ਨਹੀਂ। ਉਸਨੇ ਮੈਨੂੰ ਝੰਜੋੜਿਆ, ਪਰ ਮੈਂ ਤਾਂ ਕਦੇ ਦਾ ਉਸਦੀ ਬੁੱਕਲ ਵਿੱਚ ਪਿਆ ਸ਼ਾਂਤ ਹੋ ਚੁੱਕਾ ਸਾਂ ਸਦਾ ਵਾਸਤੇ। ਦੋਸਤੋ, ਇਹ ਹੈ ਸਿਫਰਾਂ ਦੀ ਗੁਲਾਮੀ ਕਰਦਿਆਂ ਤੇ ਜ਼ਮੀਨ ਦੇ ਕਿੱਲੇ ਗਿਣਦਿਆਂ ਅੱਖ ਦੇ ਫੋਰ ਵਿੱਚ ਲੰਘ ਗਈ ਜ਼ਿੰਦਗੀ ਦਾ ਸਫ਼ਰ। ਇਹ ਜ਼ਿੰਦਗੀ ਤੁਹਾਡੀ ਆਪਣੀ ਖੁਦ ਦੀ ਹੈ, ਇਸ ਦੇ ਮਾਪਦੰਡ ਵੀ ਤੁਸੀਂ ਖੁਦ ਤੈਅ ਕਰਨੇ ਨੇ। ਜ਼ਿੰਦਗੀ ਜਿਊਣ ਆਏ ਹੋ, ਕੱਟਣ ਨਹੀਂ। ਆਪਣੇ ਵਾਸਤੇ ਵੀ ਜਿਊਣਾ ਸਿੱਖੋ। ਇਹ ਸ਼ੁਰੂਆਤ ਅੱਜ ਤੋਂ ਨਹੀਂ, ਬਲਕਿ ਹੁਣ ਤੋਂ ਹੀ ਕਰੋ, ਕਿਉਂਕਿ ਔਲਾਦ ਅੱਗੇ ਦੌਲਤ ਦੇ ਢੇਰ ਲਗਾ ਕੇ ਜਿਹੜਾ ਸੁਨਹਿਰੀ ਕੱਲ੍ਹ ਉਡੀਕਦੇ ਪਏ, ਉਹ ਕਦੇ ਨਹੀਂ ਆਵੇਗਾ। ਸੋ ਮੁੱਕਦੀ ਗੱਲ ਵਰਤਮਾਨ ਦੀ ਜ਼ਿੰਦਗੀ ਹੈ, ਬਾਕੀ ਤੇ ਬਸ ਕੰਧ 'ਤੇ ਟੰਗੇ ਕੈਲੰਡਰ ਦੀਆਂ ਤਰੀਕਾਂ ਨੇ, ਜਿਨ੍ਹਾਂ ਵਿੱਚੋਂ ਕੁਝ ਲੰਘ ਗਈਆਂ ਨੇ ਅਤੇ ਕੁਝ ਆਉਣ ਵਾਲੀਆਂ ਨੇ। ਜੱਗ ਵਾਲਾ ਮੇਲਾ ਯਾਰੋ ਥੋੜ੍ਹੀ ਦੇਰ ਦਾ, ਹੱਸਦਿਆਂ ਰਾਤ ਲੰਘੀ ਪਤਾ ਨਹੀਂ ਸਵੇਰ ਦਾ। ਪਿਆਰਿਓ, ਇਹ ਸੀ ਜ਼ਿੰਦਗੀ ਦਾ ਸਫ਼ਰ ਜੋ ਆਪ ਜੀ ਨੇ ਸਰਵਣ ਕੀਤਾ ਹੈ।
ਸੋ ਇਹ ਸੀ ਜ਼ਿੰਦਗੀ ਦਾ ਮੇਲਾ, ਆਪ ਜੀ ਨਾਲ ਸਾਂਝਾ ਕੀਤਾ ਕੌੜੇ ਖੱਟੇ ਤਜਰਬੇ। ਸੋ ਦੋਸਤੋ, ਇਹ ਕਦੀ ਵੀ ਲੰਮੀ ਸੋਚ ਰੱਖ ਕੇ, ਮਾਇਆ ਜਮ੍ਹਾਂ ਕਰਕੇ, ਬੈਂਕਾਂ ਦੇ ਵਿੱਚ ਰੱਖ ਕੇ ਕਦੇ ਵੀ ਇਹ ਜਿਹੜਾ ਸਮਾਂ ਸੋਹਣਾ ਬਤੀਤ ਨਹੀਂ ਹੋ ਸਕਦਾ। ਸੋ ਜੋ ਸਤਿਗੁਰੂ ਦੀ ਕਿਰਪਾ ਦੇ ਨਾਲ ਲੰਘ ਗਿਆ ਪਲ, ਉਸ ਨੂੰ ਯਾਦ ਰੱਖੋ, ਆਉਣ ਵਾਲਾ ਪਲ ਉਹਨੂੰ ਯਾਦ ਰੱਖੋ। ਚੱਲ ਰਹੇ ਪਲ ਦੇ ਵਿੱਚ ਆਪਣੀ ਜ਼ਿੰਦਗੀ ਨੂੰ ਸਹੀ ਤਰੀਕੇ ਦੇ ਨਾਲ ਜਿਓ, ਤਾਂ ਕਿ ਸਾਨੂੰ ਕਿਸੇ ਕਿਸਮ ਦੀ ਕੋਈ ਘਬਰਾਹਟ ਪਰੇਸ਼ਾਨੀ ਨਾ ਹੋਵੇ। ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਪਾਤਰ ਬਣੀਏ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਗੱਜ ਕੇ ਫਤਿਹ ਗਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ।